ਟੈਨਸ਼ਨ ਤੇ ਜੋਤ ਮੈਨੂੰ ਵੀ ਇਹੋ ਗੱਲ ਦੀ ਹੈ ਵੀ ਕਿਤੇ ਇਹ ਨਾ ਹੋਵੇ ਵੀ ਸੱਚਾਈ ਦੇ ਉੱਤੇ ਝੂਠ ਦੀ ਜਿੱਤ ਹੋ ਜੇ।
ਰੰਗ ਬੜਾ ਉੱਡਿਆ ਵਾ, ਕੀ ਗੱਲ ਹੋਈ ਆ? ਠੀਕ ਠਾਕ ਆ ਸਭ ਕੁਝ?
ਅੱਜ ਰਿਪੋਰਟ ਆਉਣੀ ਸੀ।
ਆਹੋ।
ਥਾਣੇ ਉਹਨੂੰ ਮੈਂ ਫੋਨ ਲਾਉਣ ਡਿਆ ਮੁਲਾਜ਼ਮ ਨੂੰ, ਉਹ ਫੋਨ ਨਹੀਂ ਚੁੱਕਣ ਡਿਆ।
ਸਭ ਤੋਂ ਵੱਡਾ ਮਾੜਾ ਕੰਮ ਉਹਨਾਂ ਨੇ ਕੀਤਾ ਇੱਕ, ਮੈਂ ਜਦੋਂ ਰਿਪੋਰਟਾਂ ਨੂੰ ਪਤਾ ਕੀਤਾ ਨਾ ਤੇ ਡਾਕਟਰ ਮੈਨੂੰ ਕਹਿਣ ਡਿਆ ਸੀਗਾ।
ਸੱਚੀ ਅੱਜ ਤੇ ਨਾ ਮੈਂ ਇੰਨੀ ਖੁਸ਼ ਵਾਂ ਨਾ ਕਿ ਵਾਹਿਗੁਰੂ ਨੇ ਮੇਰੀ ਸੁਣ ਲਈ ਆ। ਜਦੋਂ ਇਹ ਗੱਲ ਸਾਰੇ ਪਰਿਵਾਰ ਨੂੰ ਪਤਾ ਲੱਗੀ ਤੇ ਕਿੰਨੇ ਖੁਸ਼ ਹੋਣਗੇ ਨਾ। ਨਾਲੇ ਕੀ ਪਤਾ ਨਿੱਕਾ ਜਿਹਾ ਨਿਆਣਾ ਆਉਣ ਦੇ ਨਾਲ ਇਹ ਘਰ ਦੇ ਵਿੱਚ ਨਾ ਮੇਰੀ ਇੱਜ਼ਤ ਵੱਧ ਜੂਗੀ।
ਕਿੰਨਾ ਖੁਸ਼ ਹੋਣਾ ਸੀ ਸਾਰਿਆਂ ਨੇ, ਮੰਮੀ ਨੇ ਕਿੰਨਾ ਖੁਸ਼ ਹੋਣਾ ਸੀ, ਰੁਪਿੰਦਰ ਆਪ ਕਿੰਨੀ ਖੁਸ਼ ਹੋਣੀ ਹੈ। ਮੈਨੂੰ ਵੀ ਕਿਸੇ ਨੇ ਮਾਮਾ ਕਹਿਣਾ ਸੀ। ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ।
ਹਾਂਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਠੀਕ ਆ ਜੀ।
ਕੀ ਹੋਇਆ ਵਾ? ਕੀ ਕਹਿਣ ਡਿਆ ਵਾ?
ਰਿਪੋਰਟ ਸਾਡੇ ਬਰਖਲਾਫ ਆ ਗਈ ਓ।
ਇਹ ਤਾਂ ਮਰ ਜਾਣਾ, ਆਂਦਾ ਸੀ ਕੁਛ ਬਣ ਨਹੀਂ ਦੇਣਾ ਮੈਂ, ਪੈਸੇ ਦੇਈ ਜਾਓ। ਇੰਨੀ ਰਕਮ ਰੁਪਈਆਂ ਦੀ ਵੀ ਲੱਲੀ ਆ।
ਰਮਨ, ਜਗ੍ਹਾ ਮੈਂ ਸੋਚੀ ਆ, ਤੂੰ ਇਦਾਂ ਕਰ, ਜੋ ਕੁਛ ਹੈਗਾ ਨਾ ਘਰ, ਜਿੰਨੇ ਪੈਸਾ ਧੇਲਾ, ਲੀੜਾ ਕੱਪੜਾ ਲੈ ਲਾ ਤੇ ਨਿਕਲ ਚੱਲੀਏ।